ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜਿਹੜੀ ਆਪਾਂ ਤੁਹਾਡੇ ਨਾਲ ਸਾਖੀ ਸਾਂਝੀ ਕਰਾਂਗੇ, ਉਹਨੂੰ ਤੁਸੀਂ ਜ਼ਰੂਰ ਅੰਤ ਤੱਕ ਸੁਣਿਓ। ਜੇਕਰ ਤੁਸੀਂ ਕਾਹਲ ਦੇ ਵਿੱਚ ਹੋ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਹੁਣੇ ਬੰਦ ਕਰਕੇ ਬਾਅਦ ਵਿੱਚ ਖੁੱਲ੍ਹੇ ਸਮੇਂ ਦੇ ਵਿੱਚ ਇਹਨੂੰ ਸੁਣ ਲੈਣਾ, ਪਰ ਜਦੋਂ ਵੀ ਸੁਣੋਗੇ ਇਹਨੂੰ ਪੂਰਾ ਸੁਣਿਓ ਤਾਂ ਕਿ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਦੇ ਜਵਾਬ ਮਿਲ ਸਕਣ। ਗੁਰੂ ਨਾਨਕ ਪਾਤਸ਼ਾਹ ਜੀ ਦੀ ਸੋਚ, ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖਿਆ ਤੋਂ ਆਪਾਂ ਜਾਣੂ ਹੋ ਸਕੀਏ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਗ੍ਰਹਿਾਂ ਬਾਰੇ ਤੇ ਬਹੁਤ ਸਾਰੇ ਹੋਰ ਵਹਿਮ ਭਰਮਾਂ ਬਾਰੇ ਕੀ ਸੋਚਦੇ ਸੀ, ਕਿਉਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੂਰਜ ਗ੍ਰਹਿਣ ਸਮੇਂ ਕੁਰੂਕਸ਼ੇਤਰ ਜਾਣਾ ਕੀਤਾ ਤੇ ਫਿਰ ਉੱਥੇ ਜਾ ਕੇ ਮਾਸ ਜਿਹੜਾ ਲੋਕ ਕਹਿੰਦੇ ਆਪਾਂ ਸੁਣਦੇ ਹਾਂ ਇਤਿਹਾਸ 'ਚ ਵੀ ਉਹ ਰਿੱਝਣ ਲਈ ਧਰਿਆ, ਉਹਦੇ ਪਿੱਛੇ ਅਸਲ ਕਹਾਣੀ ਕੀ ਸੀ, ਅਸਲ ਕਹਾਣੀ ਕੀ ਸੀ। ਸੋ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਇਸ ਵੀਡੀਓ 'ਚ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੇਕਰ ਤੁਸੀਂ ਇਹ ਵੀਡੀਓ ਨੂੰ ਪਹਿਲੀ ਵਾਰ ਸੁਣ ਰਹੇ ਹੋ ਜਾਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਜਲਦੀ ਨਾਲ Jot Punjabi Vlogs ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤੇ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਕਹਿੰਦੇ ਆ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜੇ ਪ੍ਰਚਾਰ ਕਰਨ ਦਾ ਢੰਗ ਸੀ ਉਹ ਬਹੁਤ ਹੀ ਅਨੋਖਾ ਸੀ, ਵਿਲੱਖਣ ਸੀ। ਗੁਰੂ ਪਾਤਸ਼ਾਹ ਜਦੋਂ ਵੀ ਕਿਸੇ ਨੂੰ ਕੁਝ ਸਮਝਾਉਣਾ ਕਰਦੇ ਸੀ, ਇਹ ਕਦੇ ਵੀ ਨਹੀਂ ਹੋਇਆ ਕਿ ਉਹ ਬੰਦੇ ਨੂੰ ਸਮਝ ਨਾ ਆਈ ਹੋਵੇ ਗੱਲਬਾਤ ਦੀ। ਵੱਡੇ ਵੱਡੇ ਰਾਖਸ਼ ਜਿਹੜੇ ਕੌਡੇ ਰਾਖਸ਼ ਵਰਗੇ ਹੋਏ ਆ, ਸੱਜਣ ਠੱਗ ਵਰਗੇ ਹੋਏ ਆ, ਮਲਕ ਭਾਗੂ ਵਰਗੇ ਹੋਏ ਆ, ਉਹਨਾਂ ਸਾਰਿਆਂ ਨੂੰ ਕੁਰਾਹੇ ਪਿਆਂ ਨੂੰ ਰਾਹੇ ਜੇ ਕਿਸੇ ਨੇ ਪਾਇਆ ਵਲੀ ਕੰਧਾਰੀ ਤੱਕ, ਤਾਂ ਉਹ ਗੁਰੂ ਨਾਨਕ ਸਾਹਿਬ ਜੀ ਨੇ ਪਾਇਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਪ੍ਰਸਿੱਧ ਤੀਰਥ ਸਥਾਨਾਂ ਤੇ ਉਸ ਸਮੇਂ ਜਾਇਆ ਕਰਦੇ ਸੀ ਜਦੋਂ ਉੱਥੇ ਭਾਰੀ ਗਿਣਤੀ ਵਿੱਚ ਲੋਕ ਇਕੱਤਰ ਹੁੰਦੇ ਸੀ, ਕਿਸੇ ਪ੍ਰਕਾਰ ਦਾ ਉੱਥੇ ਮੇਲਾ ਆਦਿ ਲੱਗਿਆ ਹੁੰਦਾ ਸੀ, ਤਾਂ ਕਿ ਗੁਰੂ ਪਾਤਸ਼ਾਹ ਚਾਹੁੰਦੇ ਸਨ ਕਿ ਜੋ ਮਨੁੱਖਤਾ ਨੂੰ ਉਹ ਸੰਦੇਸ਼ ਦੇਣਾ ਚਾਹੁੰਦੇ ਆ ਉਹ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ। ਗੁਰੂ ਪਾਤਸ਼ਾਹ ਜੀ ਕਦੇ ਵੀ ਕਿਸੇ ਵੀ ਥਾਂ 'ਤੇ ਜਾ ਕੇ ਡਰੇ ਨਹੀਂ, ਝੇਫੇ ਨਹੀਂ। ਇੱਕ ਇਤਿਹਾਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਹੋਏ ਨੇ ਜਿਨ੍ਹਾਂ ਦਾ ਜੇ ਆਪਾਂ ਸਾਰਾ ਜੀਵਨ ਦੇਖੀਏ ਤਾਂ ਬਹੁਤ ਸ਼ਾਂਤਮਈ, ਬਹੁਤ ਠੰਡੇ ਸੁਭਾਅ ਦਾ ਆਪਾਂ ਪੜ੍ਹਦੇ ਹਾਂ। ਪਰ ਇਹ ਯਾਦ ਰੱਖਣਾ ਬਣਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿੱਚ ਜ਼ੁਰਤ ਬਹੁਤ ਜ਼ਿਆਦਾ ਸੀ, ਤਾਂ ਹੀ ਉਹਨਾਂ ਨੇ ਬਾਬਰ ਨੂੰ ਜਾਬਰ ਕਹਿਣ ਦੀ ਜਿਹੜੀ ਹਿੰਮਤ ਕੀਤੀ ਸੀ, ਉਹ ਵੀ ਉਹਨਾਂ ਦੀ ਸਰਕਾਰ ਦੇ ਸਮੇਂ। ਸੋ ਗੱਲ ਨੂੰ ਆਪਾਂ ਹੋਰ ਪਾਸੇ ਨਾ ਲੈ ਕੇ ਜਾਂਦੇ ਹੋਏ ਇਸੇ ਟੌਪਿਕ ਦੇ ਉੱਤੇ ਆਉਂਦੇ ਹਾਂ। ਕਹਿੰਦੇ ਆ ਜਦੋਂ ਵੀ ਕਿਤੇ ਕੋਈ ਤੀਰਥ ਸਥਾਨ 'ਤੇ ਕੋਈ ਮੇਲਾ ਵਗੈਰਾ ਹੁੰਦਾ, ਭਾਰੀ ਗਿਣਤੀ 'ਚ ਲੋਕ ਇਕੱਤਰ ਹੁੰਦੇ, ਉੱਥੇ ਜਾ ਕੇ ਵੀ ਗੁਰੂ ਸਾਹਿਬ ਲੋਕਾਂ ਦਾ ਜਿਹੜਾ ਧਿਆਨ ਆ ਆਪਣੇ ਵਿੱਚ ਖਿੱਚ ਲੈਂਦੇ ਸੀ, ਕਿਉਂਕਿ ਉਹ ਬਹੁਤ ਅਜੀਬ ਅਤੇ ਗਰੀਬ ਕਿਸਮ ਦਾ ਜਿਹੜਾ ਲਿਬਾਸ ਪਾਉਂਦੇ ਸੀ। ਐਸਾ ਲਿਬਾਸ ਜਿਹੜਾ ਬਾਕੀਆਂ ਤੋਂ ਉਲਟ ਹੁੰਦਾ ਸੀ, ਜਿਹਨੂੰ ਦੇਖ ਕੇ ਨਾ ਉਹਨਾਂ ਨੂੰ ਕੋਈ ਹਿੰਦੂ ਸਮਝਦਾ ਸੀ, ਨਾ ਕੋਈ ਮੁਸਲਮਾਨ ਸਮਝਦਾ ਸੀ, ਜਾਂ ਫਿਰ ਸਾਰੇ ਹੀ ਉਹਨਾਂ ਨੂੰ ਆਪਣਾ ਸਮਝਦੇ ਸਨ। ਸੋ ਬੜਾ ਅਨੋਖਾ ਜਿਹਾ ਜਿਹੜਾ ਲਿਬਾਸ ਪਹਿਨ ਕੇ ਗੁਰੂ ਪਾਤਸ਼ਾਹ ਜਾਂਦੇ ਸੀ। ਜਿਵੇਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਦੋਂ ਕਿਸੇ ਨੇ ਆਪਣੇ ਕੋਲ ਜਿਹੜੀ ਲੋਕਾਂ ਦੀ ਭੀੜ ਇਕੱਤਰ ਕਰਨੀ ਹੁੰਦੀ ਹੈ, ਤਾਂ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਸਕੂਲਾਂ ਕਾਲਜਾਂ ਵਿੱਚ ਇੱਕ ਜਾਦੂਗਰ ਦੀ ਖੇਡ ਵਗੈਰਾ ਦਿਖਾਉਂਦੇ ਆ ਲੋਕ ਆ ਕੇ, ਤਾਂ ਕਿ ਲੋਕਾਂ ਦਾ ਧਿਆਨ ਖਿੱਚ ਸਕਣ ਅਤੇ ਬਾਅਦ ਵਿੱਚ ਆਪਣਾ ਕੋਈ ਸਮਾਨ ਜਿਹੜਾ ਹੁੰਦਾ ਉਹ ਵੇਚ ਕੇ ਮਸ਼ਹੂਰੀ ਕਰਕੇ ਚਲੇ ਜਾਂਦੇ ਆ। ਇਸੇ ਪ੍ਰਕਾਰ ਗੁਰੂ ਪਾਤਸ਼ਾਹ ਜੀ ਨੇ ਕੀਤਾ ਜੀ। ਸੂਰਜ ਗ੍ਰਹਿਣ ਉਸ ਸਮੇਂ ਲੱਗਿਆ ਹੋਇਆ ਸੀ। ਇਹ ਗੱਲ ਹੈ ਕੁਰੂਕਸ਼ੇਤਰ ਦੀ। ਕਹਿੰਦੇ ਆ ਭਾਰਤ ਦੇ ਜਿਹੜੇ ਵੱਡੇ ਛੋਟੇ ਸਾਧੂ ਮਹਾਤਮਾ ਸੀ, ਉਹ ਸਾਰੇ ਕੁਰੂਕਸ਼ੇਤਰ ਦੇ ਸਰੋਵਰ 'ਤੇ ਇਸ਼ਨਾਨ ਕਰਨ ਆਉਂਦੇ ਸੀ। ਇਹ ਸਮਝਿਆ ਜਾਂਦਾ ਸੀ ਕਿ ਜਿਹੜਾ ਸੂਰਜ ਗ੍ਰਹਿਣ ਹੈ ਉਸ ਸਮੇਂ ਲੱਗਦਾ ਜਦੋਂ ਰਾਹੂ ਅਤੇ ਕੇਤੂ ਆਪਣਾ ਕਰਜ਼ਾ ਉਗਰਾਉਣ ਵਾਸਤੇ ਸੂਰਜ ਨੂੰ ਘੇਰਾ ਪਾਉਂਦੇ ਨੇ, ਜਿਸ ਕਰਕੇ ਇਹ ਡਰ ਬਣਿਆ ਰਹਿੰਦਾ ਸੀ ਕਿ ਕਿਤੇ ਸੂਰਜ ਨੂੰ ਉਹ ਨਸ਼ਟ ਨਾ ਕਰ ਦੇਣ, ਜਿਹਦੇ ਨਾਲ ਸਾਰੀ ਦੁਨੀਆ ਦੇ ਵਿੱਚ ਹਨੇਰਾ ਪਸਰ ਜਾਊਗਾ। ਇਹ ਗੱਲਾਂ ਉਸ ਵੇਲੇ ਦੇ ਜਿਹੜੇ ਬ੍ਰਾਹਮਣਾਂ ਨੇ, ਉਸ ਵੇਲੇ ਦੇ ਜਿਹੜੇ ਲੋਕ ਸੀਗੇ, ਉਹਨਾਂ ਨੇ ਫੈਲਾਈਆਂ ਹੋਈਆਂ ਸੀਗੀਆਂ। ਸੋ ਇਸ ਲਈ ਉਸ ਮੌਕੇ 'ਤੇ ਸਾਧੂ ਮਹਾਤਮਾ ਜਿਹੜੇ ਹੈਗੇ ਆ, ਉਹ ਪਵਿੱਤਰ ਸਰੋਵਰਾਂ ਵਿੱਚ ਇਸ਼ਨਾਨ ਕਰਦੇ ਅਤੇ ਆਮ ਜਿਹੜੇ ਲੋਕ ਸੀ ਉਹ ਬ੍ਰਾਹਮਣਾਂ ਨੂੰ ਦਾਨ ਪੂਜਾ ਆਪਦੇ ਵੱਲੋਂ ਦਿੰਦੇ, ਭੇਟਾ ਵਗੈਰਾ ਦਿੰਦੇ, ਖੂਬ ਉਹਨਾਂ ਦੀ ਸੇਵਾ ਪਾਣੀ ਕਰਦੇ। ਅਸਲ ਦੇ ਵਿੱਚ ਇਹ ਬ੍ਰਾਹਮਣਾਂ ਦੀ ਦਾਨ ਲੈਣ ਦੀ ਇੱਕ ਕਾਢ ਸੀ, ਇੱਕ ਸਕੀਮ ਸੀ ਸਹੀ ਮਾਇਨਿਆਂ ਦੇ ਵਿੱਚ। ਗੁਰੂ ਪਾਤਸ਼ਾਹ ਜੀ ਇਸ ਚੀਜ਼ ਬਾਰੇ ਜਾਣਦੇ ਸਨ, ਸੋ ਨਹੀਂ ਸੀ ਚਾਹੁੰਦੇ ਕਿ ਕਿਸੇ ਵੀ ਭੋਲੇ ਭਾਲੇ ਇਨਸਾਨ ਦੇ ਨਾਲ ਇਸ ਤਰ੍ਹਾਂ ਕਰਕੇ ਠੱਗਿਆ ਜਾਵੇ ਉਹਨੂੰ। ਜਦੋਂ ਗੁਰੂ ਜੀ ਕੁਰੂਕਸ਼ੇਤਰ ਪਹੁੰਚਦੇ ਆ, ਇੱਕ ਸਰੋਵਰ ਉੱਤੇ ਅਣਗਿਣਤ ਸਾਧੂ ਇਸ਼ਨਾਨ ਕਰ ਰਹੇ ਆ। ਗੁਰੂ ਪਾਤਸ਼ਾਹ ਜੀ ਦੇਖ ਰਹੇ ਆ, ਤੱਕ ਰਹੇ ਆ ਸਾਰਾ ਕੁਝ। ਸਰੋਵਰ ਦੇ ਚਾਰੇ ਚੁਫੇਰੇ ਮਨੁੱਖਤਾ ਦਾ ਠਾਠਾਂ ਮਾਰਦਾ ਇਕੱਠ ਹੈ ਜੀ। ਗੁਰੂ ਜੀ ਕਈ ਸਿੱਖਾਂ ਨਾਲ ਉੱਥੇ ਗਏ ਸੀਗੇ ਇਸ ਜਗ੍ਹਾ ਦੇ ਉੱਤੇ। ਗੁਰੂ ਜੀ ਸਰੋਵਰ ਦੇ ਬਿਲਕੁਲ ਨੇੜੇ ਜਾ ਕੇ ਬੈਠਦੇ ਨੇ। ਉਹਨਾਂ ਦਾ ਜਿਹੜਾ ਪਹਿਰਾਵਾ ਉਹ ਨਾ ਤਾਂ ਸਾਧੂਆਂ ਵਾਲਾ ਹੈ ਅਤੇ ਨਾ ਹੀ ਗ੍ਰਸਤੀਆਂ ਵਾਲਾ, ਬਲਕਿ ਦੋਹਾਂ ਦਾ ਸੁਮੇਲ ਸੀ। ਸੋ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦਾ ਧਿਆਨ ਆਪਣੇ ਵੱਲ ਖਿੱਚਣ ਦੇ ਲਈ ਸਭ ਤੋਂ ਪਹਿਲਾਂ ਮਰਦਾਨਾ ਜੀ ਨੂੰ ਕਿਹਾ ਕਿ ਛੇੜ ਮਰਦਾਨਿਆਂ ਰਬਾਬ ਦੀਆਂ ਤਾਰਾਂ, ਲੱਖ ਵਾਰੀ ਜਿੰਦ ਮੈਂ ਗੁਰਾਂ ਦੇ ਉੱਤੋਂ ਵਾਰਾਂ। ਸੋ ਗੁਰੂ ਪਾਤਸ਼ਾਹ ਜੀ ਮਰਦਾਨਾ ਜੀ ਨੂੰ ਕਹਿੰਦੇ ਆ, ਮਰਦਾਨਿਆਂ ਤੂੰ ਰਬਾਬ ਵਜਾ, ਬਾਣੀ ਆਈ ਹੈ। ਮਰਦਾਨਾ ਜੀ ਰਬਾਬ ਵਜਾਉਂਦੇ ਨੇ, ਗੁਰੂ ਪਾਤਸ਼ਾਹ ਜੀ ਕੀਰਤਨ ਕਰਦੇ ਨੇ। ਜਿਹੜੇ ਉਹਨਾਂ ਦੇ ਸਿੱਖ ਅਤੇ ਸ਼ਰਧਾਲੂ ਸੀ ਉਹ ਸਾਰੇ ਗੁਰੂ ਪਾਤਸ਼ਾਹ ਜੀ ਦੇ ਲਾਗੇ ਬੈਠ ਜਾਂਦੇ ਨੇ। ਕਾਫੀ ਲੋਕ ਉਹਨਾਂ ਵੱਲ ਦੇਖ ਰਹੇ ਨੇ ਕਿ ਇਹ ਕੌਣ ਮਹਾਂਪੁਰਖ ਆਇਆ ਹੈ ਅਤੇ ਇਹ ਇੱਦਾਂ ਭਗਤੀ ਕਰ ਰਿਹਾ, ਪਰ ਉਹਨਾਂ ਨੂੰ ਲੱਗਦਾ ਸ਼ਾਇਦ ਇਹ ਵੀ ਸਾਡੇ ਵਾਂਗੂ ਕੋਈ ਨਾ ਕੋਈ ਫਕੀਰ ਹੋਵੇਗਾ। ਸੋ ਬਹੁਤਾ ਉਹਨਾਂ ਨੇ ਇਸ ਗੱਲ ਨੂੰ ਤਰਜੀਹ ਨਾ ਦਿੱਤੀ ਜੀ, ਪਰ ਕੀਰਤਨ ਦਾ ਪ੍ਰਵਾਹ ਜਿਹੜਾ ਉਹ ਜਾਰੀ ਰਹਿੰਦਾ। ਗੁਰੂ ਪਾਤਸ਼ਾਹ ਜੀ ਨੇ ਫਿਰ ਇੱਕ ਅਲੌਕਿਕ ਨਾਟਕ ਖੇਡਣ ਬਾਰੇ ਸੋਚਿਆ, ਇੱਕ ਅਲੌਕਿਕ ਖੇਡ ਖੇਡਣ ਬਾਰੇ ਸੋਚਿਆ। ਉਹਨਾਂ ਨੇ ਆਪਣੇ ਸਿੱਖਾਂ ਨੂੰ ਕਿਹਾ ਕਿ ਜਾਓ ਤੁਸੀਂ ਦੇਗ ਲੈ ਕੇ ਆਓ ਕੋਈ ਜਾਣਾ ਅਤੇ ਉਹਦੇ ਵਿੱਚ ਥੋੜ੍ਹਾ ਪਾਣੀ ਪਾ ਕੇ ਇੱਕ ਥੱਲੇ ਚੁੱਲ੍ਹਾ ਬਣਾ ਕੇ ਉਹਦੇ ਉੱਤੇ ਇੱਕ ਬਰਤਨ ਦੇ ਵਿੱਚ ਉਸ ਦੇਗ ਨੂੰ ਪਾਣੀ ਵਿੱਚ ਪਾ ਕੇ ਉਹਨੂੰ ਰਿੱਝਣ ਲਈ ਰੱਖ ਦਿਓ। ਗੁਰੂ ਜੀ ਦਾ ਹੁਕਮ ਮੰਨ ਕੇ ਸਿੱਖਾਂ ਨੇ ਇੱਕ ਦੇਗ ਲਿਆਂਦੀ ਜੀ। ਦੇਗ ਉਸ ਵੇਲੇ ਕੜਾਹ ਪ੍ਰਸ਼ਾਦ ਦੀ ਗੱਲ ਨਹੀਂ ਕਰਦੇ, ਦੇਗ ਇੱਕ ਤਰ੍ਹਾਂ ਦਾ ਬਰਤਨ ਹੁੰਦਾ ਸੀ ਜੀ, ਦੇਗਾ ਵੀ ਕਹਿ ਦਿੰਦੇ ਅੱਜ ਕੱਲ੍ਹ ਵੀ ਉਹਨੂੰ, ਉਹਦੀ ਗੱਲ ਆਪਾਂ ਕਰ ਰਹੇ ਹਾਂ। ਸੋ ਗੁਰੂ ਪਾਤਸ਼ਾਹ ਜੀ ਨੇ ਉਸ ਦੇਗ ਦੇ ਵਿੱਚ ਪਾਣੀ ਪਾ ਕੇ ਚੁੱਲ੍ਹਾ ਪੁੱਟ ਕੇ ਸੋ ਗੁਰੂ ਜੀ ਦਾ ਹੁਕਮ ਮੰਨ ਕੇ ਜਦੋਂ ਉਹ ਦੇਗ ਲਿਆ ਕੇ ਉਹਦੇ ਵਿੱਚ ਪਾਣੀ ਪਾ ਕੇ ਇੱਕ ਚੁੱਲ੍ਹਾ ਪੁੱਟ ਕੇ ਉੱਥੇ ਧਰ ਦਿੱਤਾ ਗਿਆ ਤੇ ਥੱਲੇ ਅੱਗ ਮਚਾ ਦਿੱਤੀ ਗਈ। ਹੁਣ ਦੂਰ ਤੱਕ ਇਹ ਜਿਹੜੀ ਅੱਗ ਦਿਸ ਰਹੀ ਹੈ ਮੱਚਦੀ ਹੋਈ। ਆਮ ਜਿਹੜੇ ਮੇਰੇ ਵੀਰ ਭੈਣ ਭਰਾ ਜਾਣਦੇ ਹੋਣਗੇ ਕਿ ਲੋਕ ਇਹ ਮੰਨਦੇ ਨੇ ਕਿ ਜਦੋਂ ਸੂਰਜ ਗ੍ਰਹਿਣ ਲੱਗਿਆ ਹੋਵੇ ਉਦੋਂ ਕਿਸੇ ਵੀ ਪ੍ਰਕਾਰ ਦਾ ਜਿਹੜਾ ਖਾਣਾ ਵਗੈਰਾ ਉਹ ਨਹੀਂ ਪਕਾਇਆ ਜਾਂਦਾ। ਸੋ ਜਦੋਂ ਉਹ ਚੁੱਲ੍ਹੇ ਦੀਆਂ ਲਾਟਾਂ ਉੱਪਰ ਨੂੰ ਪੁੱਜੀਆਂ, ਧੂੰਆਂ ਨਿਕਲਿਆ ਤੇ ਸਰੋਵਰ ਵਿੱਚ ਨਹਾਉਂਦਿਆਂ ਜਿਹੜੇ ਸਾਧੂ ਸੀ ਜਾਂ ਬਾਹਰ ਬੈਠੇ ਜਿਹੜੇ ਸਾਧੂ ਸੀ, ਉਹਨਾਂ ਨੇ ਵੇਖਿਆ ਕਿ ਸੂਰਜ ਗ੍ਰਹਿਣ ਦੇ ਸਮੇਂ ਕੋਈ ਖਾਣਾ ਪਕਾ ਰਿਹਾ। ਉਹ ਭੱਜ ਕੇ ਆਏ, ਬੜੇ ਰੋਹ ਵਿੱਚ ਆਏ, ਕਈਆਂ ਦੇ ਕੋਲ ਲਾਠੀਆਂ ਸੋਟੀਆਂ ਵੀ ਸੀ। ਰੋਹ ਦੇ ਵਿੱਚ ਉਹ ਗੁਰੂ ਪਾਤਸ਼ਾਹ ਜੀ 'ਤੇ ਹਮਲਾ ਕਰਨ ਆਉਂਦੇ ਨੇ, ਉਹਨਾਂ ਨਾਲ ਤਿੱਖੇ ਸਵਾਲ ਕਰਨ ਆਉਂਦੇ ਨੇ ਤੇ ਉਹ ਪੁੱਛਦੇ ਨੇ ਵੀ ਇਹ ਤੁਸੀਂ ਕੀ ਧਰਿਆ ਹੈ, ਤੁਹਾਨੂੰ ਪਤਾ ਨਹੀਂ ਕਿ ਅੱਜ ਸੂਰਜ ਗ੍ਰਹਿਣ ਲੱਗਿਆ ਹੋਇਆ ਹੈ? ਗੁਰੂ ਜੀ ਨੇ ਕਿਹਾ, ਮੈਂ ਮਾਸ ਪਕਾ ਰਿਹਾ ਹਾਂ। ਮਾਸ ਦਾ ਨਾਂ ਸੁਣ ਕੇ ਤਾਂ ਜਿਵੇਂ ਸਾਧੂਆਂ ਨੂੰ ਅੱਗ ਲੱਗ ਗਈ ਹੋਵੇ। ਉਹ ਅੱਗ ਬਬੂਲੇ ਹੋ ਕੇ ਕਹਿਣ ਲੱਗੇ, ਤੁਸੀਂ ਇਸ ਸਥਾਨ ਨੂੰ ਭ੍ਰਿਸ਼ਟ ਕਰ ਦਿੱਤਾ ਹੈ, ਹੁਣ ਤਾਂ ਕਹਿਰ ਹੋ ਜਾਏਗਾ, ਸਾਰਾ ਕੁਝ ਤਬਾਹ ਹੋ ਜਾਏਗਾ, ਤੁਸੀਂ ਬਹੁਤ ਵੱਡਾ ਅਨਰਥ ਕਰਤਾ ਹੈ। ਗੁਰੂ ਜੀ ਸ਼ਾਂਤ ਬੈਠੇ ਰਹੇ। ਫਿਰ ਕਹਿਣ ਲੱਗੇ, ਕੁਝ ਨਹੀਂ ਹੋਏਗਾ, ਤੁਸੀਂ ਝੂਠੇ ਅੰਧ ਵਿਸ਼ਵਾਸੀ ਹੋ, ਅੱਗ ਬਾਲਣਾ ਕੋਈ ਪਾਪ ਨਹੀਂ, ਮਨੁੱਖੀ ਆਹਾਰ ਵਾਸਤੇ ਅੱਗ ਬਾਲਣ ਦੀ ਲੋੜ ਪੈਂਦੀ ਹੈ, ਸੋ ਅਸੀਂ ਕੁਝ ਵੀ ਅਜਿਹਾ ਨਹੀਂ ਕੀਤਾ ਜਿਹੜਾ ਕੁਦਰਤ ਦੇ ਖਿਲਾਫ ਹੋਵੇ। ਬ੍ਰਾਹਮਣ ਕਹਿਣ ਲੱਗਦੇ ਆ, ਪਰ ਤੁਸੀਂ ਮਾਸ ਪਕਾ ਕੇ ਇਸ ਪਵਿੱਤਰ ਧਰਤੀ ਨੂੰ ਅਪਵਿੱਤਰ ਕਰ ਦਿੱਤਾ ਹੈ। ਗੁਰੂ ਜੀ ਨੇ ਕਿਹਾ, ਕੋਈ ਵੀ ਧਰਤੀ ਪਵਿੱਤਰ ਜਾਂ ਅਪਵਿੱਤਰ ਨਹੀਂ ਹੁੰਦੀ। ਜਿਹਦੇ ਵਿੱਚ ਜਿਹੜੀ ਧਰਤੀ ਦੀ ਤੁਸੀਂ ਗੱਲ ਕਰਦੇ ਹੋ, ਗੁਰੂ ਪਾਤਸ਼ਾਹ ਕਹਿੰਦੇ ਆ, ਉਹ ਕੋਈ ਧਰਤੀ ਟੁਕੜਿਆਂ ਵਿੱਚ ਨਹੀਂ ਹੈ, ਬਲਕਿ ਇੱਕੋ ਹੀ ਧਰਤੀ ਦਾ ਜਿਹੜਾ ਭਾਗ ਹੈ। ਇਹਦੇ ਉੱਤੇ ਬਹੁਤ ਬੇਗੁਨਾਹਾਂ ਦੇ ਬਹੁਤ ਵਾਰ ਖੂਨ ਡੁੱਲੇ ਨੇ, ਬਹੁਤ ਸਾਰੇ ਸੈਨਿਕ ਮਰੇ ਨੇ, ਕਤਲ ਹੋਏ ਨੇ। ਕੀ ਤੁਹਾਡਾ ਖਿਆਲ ਹੈ ਇਹ ਪਵਿੱਤਰ ਗੱਲ ਹੈ? ਜੇ ਇਹ ਪਵਿੱਤਰ ਹੈ ਤਾਂ ਫਿਰ ਅੱਗ ਬਾਲਣਾ ਵੀ ਪਵਿੱਤਰ ਹੈ, ਫਿਰ ਮਾਸ ਰਿੱਝਣਾ ਵੀ ਪਵਿੱਤਰ ਹੈ। ਤੁਸੀਂ ਮਾਸ ਖਾਣਾ ਬੁਰਾ ਸਮਝਦੇ ਹੋ, ਪਰ ਮਾਸ ਕਿੱਥੇ ਨਹੀਂ ਹੈ ਦੱਸੋ? ਅਸੀਂ ਹਰ ਸਾਹ ਨਾਲ ਸੈਂਕੜੇ ਜੀਵ ਖਾ ਜਾਂਦੇ ਹਾਂ। ਹਰ ਇੱਕ ਚੀਜ਼ ਦੇ ਵਿੱਚ ਜਿਹੜਾ ਹੈਗਾ ਉਹ ਜੀਵਾਂ ਦਾ ਵਾਸ ਹੈ। ਕਣ ਕਣ ਦੇ ਵਿੱਚ ਜੀਵ ਜੰਤੂ ਪਾਏ ਜਾਂਦੇ ਨੇ ਜਿਹੜੇ ਕਿ ਆਪਾਂ ਨੰਗੀਆਂ ਅੱਖਾਂ ਨਾਲ ਨਹੀਂ ਦੇਖ ਸਕਦੇ। ਗੁਰੂ ਪਾਤਸ਼ਾਹ ਜੀ ਗੁਰਬਾਣੀ ਦੇ ਵਿੱਚ ਵੀ ਕਹਿੰਦੇ ਨੇ ਕਿ ਮਾਸ ਮਾਸ ਕਰ ਮੂਰਖ ਝਗੜੇ, ਕਿਆ ਮਾਸ ਕਿਆ ਸਾਗ। ਤੁਹਾਡੇ ਵਡੇਰੇ ਕਹਿੰਦੇ ਗੁਰੂ ਸਾਹਿਬ ਕਿ ਅਸ਼ਵ ਮੇਘ ਯੱਗ ਕਰਦੇ ਆ, ਗੈਂਡਾ ਮੇਘ ਯੱਗ ਕਰਦੇ ਆ, ਯੱਗ ਮੇਘ ਯੱਗ ਕਰਦੇ ਆ, ਲੋਕਾਂ ਪਾਸੋਂ ਦਾਨ ਲੈਂਦੇ ਆ। ਜਿਹੜੇ ਮਾਸ ਖਾਂਦੇ ਆ, ਤੁਸੀਂ ਵੱਡੇ ਵੱਡੇ ਧਨਾੜੀਆਂ ਤੋਂ ਜਦੋਂ ਦਾਨ ਪੁੰਨ ਲੈਂਦੇ ਹੋ, ਆਪਦੇ ਲਈ ਭੇਟਾ ਲੈਂਦੇ ਹੋ, ਜਿਹੜੇ ਕਿ ਆਪਦੇ ਘਰ ਦੇ ਵਿੱਚ ਮਾਸ ਰਿੱਝ ਰਿੱਝ ਖਾਂਦੇ ਆ, ਜੇ ਉਹ ਤੁਸੀਂ ਪਾਪ ਨਹੀਂ ਸਮਝਦੇ, ਫਿਰ ਇਹ ਪਾਪ ਕਿਵੇਂ ਆ? ਜੇ ਤੁਸੀਂ ਉਹਨਾਂ ਦੇ ਪਾਪਾਂ ਨੂੰ ਦੂਰ ਕਰਨ ਵਾਸਤੇ ਦਾਨ ਲੈਂਦੇ ਹੋ ਤਾਂ ਤੁਸੀਂ ਵੀ ਉਹਨਾਂ ਦੇ ਪਾਪਾਂ ਦੇ ਭਾਈਵਾਲ ਹੋ, ਕਿਉਂਕਿ ਉਹਨਾਂ ਦੀ ਜਿਹੜੀ ਕਿਰਤ ਕਮਾਈ ਤੁਹਾਡੇ ਮੁਤਾਬਕ ਅਪਵਿੱਤਰ ਹੈ। ਇਸ ਤਰ੍ਹਾਂ ਗੁਰੂ ਜੀ ਬਹੁਤ ਸਾਰੇ ਪ੍ਰਮਾਣ ਦਿੰਦੇ ਨੇ।
ਗੁਰਬਾਣੀ ਦੇ ਨਾਲ ਉਹਨਾਂ ਨੂੰ ਸਮਝਾਉਣਾ ਕਰਦੇ ਨੇ ਤੇ ਫਿਰ ਉਹ ਜਿਹੜੇ ਭੜਕੇ ਹੋਏ ਲੋਕ ਆ, ਉਹ ਸਾਰੇ ਸੰਤੁਸ਼ਟ ਹੋ ਜਾਂਦੇ ਨੇ। ਬ੍ਰਾਹਮਣਾਂ ਦੇ ਜਿਹੜੇ ਝੂਠੇ ਵਹਿਮ ਆ, ਗੁਰੂ ਨਾਨਕ ਪਾਤਸ਼ਾਹ ਜੀ ਦੀ ਜਿਹੜੀ ਗੁਰਬਾਣੀ ਦੇ ਨਾਲ ਉਹ ਸਭ ਦੂਰ ਹੋ ਜਾਂਦੇ ਨੇ। ਉਹ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪੈਂਦੇ ਨੇ, ਗੁਰੂ ਪਾਤਸ਼ਾਹ ਜੀ ਦਾ ਧੰਨਵਾਦ ਕਰਦੇ ਨੇ ਤੇ ਆਪਣੇ ਵੱਲੋਂ ਫੈਲਾਏ ਹੋਏ ਅਡੰਬਰ ਤੇ ਅੰਧ ਵਿਸ਼ਵਾਸ ਲਈ ਮਾਫੀ ਮੰਗਦੇ ਨੇ। ਇੱਦਾਂ ਦੀਆਂ ਸਾਖੀਆਂ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਤੁਹਾਨੂੰ ਮਿਲਣਗੀਆਂ। ਇਤਿਹਾਸ ਦੇ ਵਿਸਰੇ ਹੋਏ ਪੰਨਿਆਂ ਦੇ ਵਿੱਚ ਬਹੁਤ ਕੁਝ ਇੱਦਾਂ ਦਾ ਛੁਪਿਆ ਹੋਇਆ ਹੈ, ਜਿਹੜਾ ਸ਼ਾਇਦ ਹਲੇ ਅਸੀਂ ਇੰਨਾ ਫਰੋਲਿਆ ਨਹੀਂ। ਇਸ ਸਾਖੀ ਦਾ ਮਤਲਬ ਇਹ ਬਿਲਕੁਲ ਵੀ ਨਹੀਂ ਹੈ ਕਿ ਆਪਾਂ ਹੁਣ ਅੱਜ ਤੋਂ ਮਾਸ ਖਾਣਾ ਸ਼ੁਰੂ ਕਰ ਦਈਏ। ਇਹ ਮੈਂ ਖਾਸ ਬੇਨਤੀ ਕਰਦਾ। ਗੁਰੂ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ ਕਿ ਮਾਸ ਦਾ ਜਿਹੜਾ ਵਿਸ਼ਾ ਖਾਣ ਦਾ ਹੈਗਾ, ਉਹਦੇ ਉੱਤੇ ਝਗੜੇ ਕਰਨੇ, ਉਹਦੇ ਉੱਤੇ ਬਹਿਸਾਂ ਕਰਨੀਆਂ, ਦਲੀਲਾਂ ਦੇਣੀਆਂ ਜਾਂ ਸਾਰੇ ਸਾਧਨ ਹੋਣ ਦੇ ਬਾਵਜੂਦ ਕਿਸੇ ਜੀਵ ਨੂੰ ਮਾਰ ਕੇ ਖਾਣਾ ਗਲਤ ਹੈ। ਪਰ ਜੇਕਰ ਕੋਈ ਇੱਦਾਂ ਦੀ ਸਥਿਤੀ ਪੈਦਾ ਹੋ ਜਾਂਦੀ ਹੈ ਜਿੱਥੇ ਸਾਰੇ ਜੀਵਨ ਜਿਉਣ ਦੇ ਜਿਹੜੇ ਵਸੀਲੇ ਆ ਉਹ ਖਤਮ ਹੋ ਜਾਣ ਤੇ ਜਿਉਂਦੇ ਰਹਿਣ ਲਈ ਕੇਵਲ ਮਾਸ ਹੀ ਸਾਡੇ ਕੋਲੇ ਹੋਵੇ, ਤਾਂ ਉਸ ਸਥਿਤੀ ਦੇ ਵਿੱਚ ਜੇਕਰ ਉਹ ਤੁਸੀਂ ਛਕ ਲੈਂਦੇ ਹੋ ਤਾਂ ਉਹਦੇ ਵਿੱਚ ਵੀ ਕੋਈ ਬੁਰਾਈ ਨਹੀਂ ਆ। ਸੋ ਗੁਰੂ ਪਾਤਸ਼ਾਹ ਜੀ ਦੀਆਂ ਜਿਹੜੀਆਂ ਡੂੰਘੀਆਂ ਰਮਜ਼ਾਂ ਹੈ, ਉਹਨਾਂ ਨੂੰ ਸਮਝਣ ਦੇ ਲਈ ਸਾਨੂੰ ਗੁਰਬਾਣੀ ਦਾ ਜ਼ਰੂਰ ਆਸਰਾ ਲੈਣਾ ਚਾਹੀਦਾ ਹੈ। ਉਸ ਦੇ ਨਾਲ ਸਾਡੇ ਬਹੁਤ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਆ, ਉਹ ਸਾਨੂੰ ਮਿਲ ਜਾਂਦੇ ਨੇ। ਗੁਰੂ ਪਾਤਸ਼ਾਹ ਜੀ ਹਮੇਸ਼ਾ ਹੀ ਸਾਨੂੰ ਸਮਝਾਉਣਾ ਕਰਦੇ ਨੇ ਕਿ ਸਾਨੂੰ ਸਦਾ ਸੱਚ ਬੋਲਣਾ ਚਾਹੀਦਾ ਹੈ, ਕਿਰਤ ਕਰਨੀ ਚਾਹੀਦੀ ਹੈ, ਨਾਮ ਜਪਣਾ ਚਾਹੀਦਾ ਹੈ, ਵੰਡ ਕੇ ਛਕਣਾ ਚਾਹੀਦਾ ਹੈ, ਕਦੇ ਵੀ ਕਿਸੇ ਵੀ ਚੀਜ਼ ਨੂੰ ਲੈ ਕੇ ਬਹਿ ਨਹੀਂ ਜਾਣਾ ਚਾਹੀਦਾ। ਅਕਾਲ ਪੁਰਖ ਵਾਹਿਗੁਰੂ ਦੇ ਕੋਲ ਹਰ ਸਵਾਲ ਦਾ ਜਵਾਬ ਹੈ। ਸਾਡਾ ਪੁੱਛਣ ਦਾ ਜਿਹੜਾ ਮੰਤਵ ਸਹੀ ਹੋਣਾ ਚਾਹੀਦਾ, ਸਾਡੀ ਜਾਣਨ ਦੀ ਕਿਸੇ ਚੀਜ਼ ਨੂੰ ਇੱਛਾ ਸਹੀ ਹੋਣੀ ਚਾਹੀਦੀ ਹੈ। ਸੋ ਇਹ ਤਾਂ ਸ੍ਰਿਸ਼ਟੀ ਦਾ ਨਿਯਮ ਹੀ ਹੈ ਜੀ ਕਿ ਹਰ ਜਿਹੜੀ ਚੀਜ਼ ਆ ਉਹ ਕਿਸੇ ਨਾ ਕਿਸੇ ਤੇ ਡਿਪੈਂਡ ਹੈਗੀ ਆ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਅੱਜ ਦੀ ਇਹ ਜਿਹੜੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।